ਗਰੀਬਾਂ ਦੇ ਘਰ ਕੋਲ ਤੁਹਾਡਾ ਰਵੇ ਆਖਣਾ ਤੇ ਤੁਹਾਡਾ ਡਾਕਟਰ ਦੋ ਨੰਬਰ ਦੀ ਕਮਾਈ ਆ।
ਮੈਂ ਆਪਣੇ ਘਰ ਵਾਲੇ ਦਾ ਪੋਸਟਮਾਰਟਮ ਨਹੀਂ ਹੁੰਦਾ। ਜੇ ਮੇਰੇ ਘਰ ਵਾਲੇ ਦਾ ਪੋਸਟਮਾਰਟਮ ਹੋਇਆ, ਮੈਂ ਇਹਨਾਂ ਦੀ ਗੱਡੀ ਥੱਲੇ ਆ ਕੇ ਮਰੂੰਗੀ।
ਜਦੋਂ ਮੁੰਡਾ ਲੈ ਕੇ ਆਇਆ, ਪੁਲਿਸ ਦੇ ਕਰੋ ਰਿਪੋਰਟ, ਤੁਹਾਨੂੰ ਬੜਾ ਫਾਇਦਾ ਹੋਊਗਾ। ਪੁਲਿਸ ਦੇ ਕਰੋ ਫਾਇਦਾ ਤਾਂ ਤੈਨੂੰ ਵੀ ਬੜਾ ਹੋਣਾ ਹੈਗਾ। ਨਾ ਤਾਂ ਉਹਦੇ ਅੰਦਰ ਟੀਕਾ ਜਾਂਦਾ ਹੀ, ਨਾ ਗਲੂਕੋਸ਼, ਉਦਾਂ ਹੀ ਮਸ਼ੀਨਾਂ ਹੀ ਵਾਈ ਕਰੀਗਾ ਹੋ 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 ਹੋ।
ਹੁਣ ਤੁਸੀਂ ਧਰਨਾ ਕਿਉਂ ਲਾਇਆ ਜੇ, ਰਾਹ ਕਿਉਂ ਬੰਦ ਕੀਤਾ?
ਸਾਡੀ ਲਾਸ਼ ਨਹੀਂ ਜਾਣ ਦਿੰਦੇ ਪੁਲਿਸ ਵਾਲੇ।
ਉਹ ਕਿਉਂ?
ਕਹਿੰਦੇ ਅਸੀਂ ਪੋਸਟਮਾਰਟਮ ਕਰਨਾ, ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ। 2 ਦਿਨ ਹੋ ਗਿਆ ਬੰਦਾ ਮਰਿਆ, ਇਹਨਾਂ ਨੇ ਹਸਪੀਟਲ ਵਾਲਿਆਂ ਨੇ ਲਾਸ਼ ਛੱਡਿਆ।
ਆ ਸਾਡੀ ਇਹੋ ਹੱਥ ਜੋੜ ਕੇ ਬੇਨਤੀ ਹੈਗੀ।
ਕਿਹਦਾ ਕਸੂਰ ਲੱਗਦਾ ਤੁਹਾਨੂੰ?
ਸਾਨੂੰ ਤੇ ਪੁਲਿਸ ਵਾਲਿਆਂ ਦਾ ਵੀ ਲੱਗਦਾ ਤੇ ਹਸਪੀਟਲ ਵਾਲਿਆਂ ਦਾ ਵੀ ਲੱਗਦਾ, ਜਿਨ੍ਹਾਂ ਨੇ ਮਰਿਆ ਬੰਦਾ ਲਾਸ਼ ਛੱਡਿਆ। ਤੇ ਪੁਲਿਸ ਵਾਲੇ ਵੀ ਜਿਹੜੇ ਕਹਿੰਦੇ ਅਸੀਂ ਪੋਸਟਮਾਰਟਮ ਕਰਨਾ, ਲਾਸ਼ ਦਾ 2 ਦਿਨ ਮਰੇ ਹੋ ਗਏ ਉਹਨੂੰ, ਤੇ ਲਾਸ਼ ਦਾ ਇਹਨਾਂ ਨੇ ਪੋਸਟਮਾਰਟਮ ਕੀ ਕਰਨਾ? ਜਾਂ ਤੇ ਹੋਣਾ ਸਹੀ ਸਲਾਮਤ ਬੜਾ ਆ।
ਹੁਣ ਤੁਹਾਡੀ ਮੰਗ ਕੀ ਕੀ ਹੈ?
ਸਾਡੀ ਮੰਗ ਹੈ ਵੀ ਸਾਨੂੰ ਘਰ ਜਾਣ
ਸਾਡੀ ਮੰਗ ਇਹੀ ਹੈ ਕਿ ਸਾਨੂੰ ਘਰ ਜਾਣ ਦਿੱਤਾ ਜਾਵੇ, ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ।
ਤੇ ਫਿਰ ਇਹ ਜ਼ਿੰਮੇਵਾਰ ਪੁਲਿਸ ਵਾਲੇ ਹੋਣਗੇ।
ਹਸਪੀਟਲ ਵਾਲਿਆਂ ਤੁਹਾਨੂੰ ਬਿੱਲ ਦਿੱਤਾ ਕੋਈ?
ਹਸਪੀਟਲ ਵਾਲਿਆਂ ਨੇ ਦਿੱਤਾ 60,000 ਦਾ ਬਿੱਲ ਇੱਕ ਦਿਨ ਦਾ। ਰਾਤੀ ਲੈ ਕੇ ਤੇ ਦਿਨੇ ਉਹਨਾਂ ਨੇ ਬਣਾਤਾ 2 ਦਿਨਾਂ ਦਾ।
ਮੈਂ ਬਾਰ ਬਾਰ ਜਾਂਦੀ, ਪੁੱਛਦੀ ਮੇਰਾ ਹਸਬੰਡ ਠੀਕ ਆ?
ਅੰਦਰ ਨਹੀਂ ਸਾਨੂੰ ਜਾਣ ਦਿੰਦੇ ਸੀ।
ਅੰਦਰ ਜਾਂਦੀ, ਉਹ ਕੁਝ ਨਹੀਂ ਬੋਲਦਾ।
ਆਹੋ। ਮੂੰਹ ਚੋਂ ਬਲੱਡ ਹੁੰਦਾ ਇਹਨਾਂ ਨੇ।
ਮੂੰਹ ਚੋਂ ਬਲੱਡ ਆਉਂਦਾ ਹੀ, ਕਹਿੰਦੀ ਖੂਨ ਆਂਦਾ, ਬੰਦ ਹੋ ਜਾਊਗਾ, ਬੰਦ ਹੋ ਜਾਊਗਾ।
ਵੀ ਠੱਗ ਲਿਆ।
ਕੋਠੀ ਵਾਲਿਆਂ ਨੇ ਪੈਸੇ ਦਿੱਤੇ ਤੇ ਉਹ ਵੀ ਨਹੀਂ ਸਾਨੂੰ ਦਿੱਤੇ ਹਾਲੇ ਤੱਕ।
ਸਾਨੂੰ ਇਹਨਾਂ ਦਿੱਤੀ, ਪੁਲਿਸ ਦੇ ਰਿਪੋਰਟ ਕਰੋ।
ਆਹੋ।
ਤੇ ਪੈਸਾ ਕਾਹਦਾ ਇਹਨਾਂ ਨੇ ਲੈਣਾ? ਇਹ ਵੇਖੋ ਨਾ ਹਸਪੀਟਲ ਵਾਲੇ।
ਉਹ 2 ਦਿਨ।
ਆ ਮੇਰੇ ਘਰ ਵਾਲੇ ਦਾ ਪੋਸਟਮਾਰਟਮ ਕਰਨ ਨੂੰ ਕਹਿੰਦੇ, ਮੇਰੇ ਤੋਂ ਕਿਸੇ ਨੇ ਕੁਝ ਨਹੀਂ ਪੁੱਛਿਆ, ਕੋਈ ਰਾਜੀ ਨਾ ਮੈਨੂੰ ਪੁੱਛਿਆ। ਦੋ
ਇੱਕ ਇੱਕ ਕਰਕੇ ਬੋਲੋ ਜੀ ਸਾਰਾ ਮਾਮਲਾ।
ਸੱਟ ਲੱਗੀ, ਹੋਰ ਨਹੀਂ ਕੋਈ ਗੱਲ, ਸੱਟ ਲੱਗੀ ਉਹਦੇ। ਇਹ ਤਾਂ ਕੋਠੀ ਲੱਗੀ, ਉਹਦੇ ਕੋਠੇ ਤੋਂ ਸੱਟ ਲੱਗੀ ਹੈ ਬਸ। ਸਭ ਕੁਝ ਕੱਲ ਦਾ 12 ਵਜੇ ਤੱਕ ਹੱਥ ਨਹੀਂ ਉਹਨਾਂ ਪਾਇਆ ਹੈ ਤੇ ਹੁਣ ਉਹਦੇ ਪੋਸਟਮਾਰਟਮ ਕਰ। ਕਾਹਦਾ ਹੀ ਪੁੱਤ ਮਰਾਈਏ? ਇੱਕ ਹੀ ਪੁੱਤ ਗਵਾ ਲਿਆ, ਇੱਕ ਹੀ ਪੋਸਟਮਾਰਟਮ ਕਰੀਏ? ਦੱਸੋ ਤੁਸੀਂ, ਕੋਈ ਮਾਂ ਕਰਾਉਂਦੀ ਪੋਸਟਮਾਰਟਮ? ਕਾਹਦੀ ਕਰਾਉਣਾ ਵਾ? ਕੀ ਇਹਦੇ ਪੱਲੇ ਨਿਆਣੇ ਤੇ ਕੀ ਆ?
ਤੁਸੀਂ ਚਾਹੁੰਦੇ ਕੀ ਜੇ?
ਹਾਂਜੀ, ਅਸੀਂ ਨਹੀਂ ਕਰਾਉਣਾ, ਅਸੀਂ ਨਹੀਂ ਕਰਾਉਣਾ। ਆਹ ਤੁਹਾਡੇ ਅੱਗੇ ਬੇਨਤੀ, ਅਸੀਂ ਨਹੀਂ ਪੋਸਟਮਾਰਟਮ ਕਰਾਉਣਾ।
ਗੱਲ ਇਹ ਵੀ ਇੱਧਰ ਠੇਕਾ ਮਾਰਿਆ ਕੋਠੀ ਦਾ।
ਹਾਂਜੀ।
ਉਹ ਤਾਂ ਮਲਬਾ ਲਾਉਣ ਦੇ ਤੀਜੀ ਮੰਜ਼ਲ ਤੋਂ। ਇਹ ਮੁੰਡਾ ਕਰਦਾ ਟਰਾਲੀ ਦੀ ਹੁੱਕ, ਉਹਨਾਂ ਉੱਤੇ ਮਾਰਤੀ ਟੋਕਰੀ, ਟੋਕਰੀ ਸੁੱਟ ਦਿੱਤੀ, ਉੱਥੇ ਹੀ ਖਤਮ ਹੋ ਗਿਆ। ਹਸਪਤਾਲ ਦਾ ਵੀ ਚੱਲ ਥੋੜਾ ਬਹੁਤੀ ਜਾਨ ਤੇ ਬਚ ਜਾਊਗਾ। ਇਹਨੇ ਡਾਕਟਰ ਨੇ ਸ਼ਕਲ ਨਹੀਂ ਵਿਖਾਲੀ ਮੁੰਡੇ ਦੀ। ਇਹ ਜਿਹੜੀਆਂ ਮਸ਼ੀਨਾਂ ਲਾ ਕੇ ਟੀ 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 ਕਰਦਾ ਰਿਹਾ ਵਾ ਇਹ ਹੈ, ਮਰਿਆ ਨੂੰ ਲਾਈ ਛੱਡੀਆਂ ਮਸ਼ੀਨ। ਹੁਣ ਆਂਦਾ ਮੈਂ ਕਿਡਨੀਆਂ ਕੱਢਣੀਆਂ। ਇਹਦੇ ਮੁੰਡੇ ਮਰ ਗਏ, ਉਹਨਾਂ ਨੂੰ ਪਾਉਣਗੇ ਨੇ।
ਗਰੀਬਾਂ ਦੇ ਘਰ ਕੋਲ ਤੁਹਾਡਾ ਰਵੇ ਆਖਣਾ ਮੈਂ ਤੁਹਾਡਾ ਡਾਕਟਰ ਦੋ ਨੰਬਰ ਦੀ ਕਮਾਈ।
2 ਦਿਨ ਹੋ
ਆ ਹਸਪਤਾਲ।
ਭਾਈ, ਇੱਕ ਦਿਨ ਦਾ ਹੀ ਰਾਤ ਰਾਤ ਦਾ 60,000 ਰੁਪਇਆ ਬਣਾਤਾ ਉਹਨਾਂ ਨੇ। ਇੱਕ ਦਿਨ ਦਾ ਉਹਨਾਂ ਨੇ 60,000 ਰੁਪਇਆ ਬਣਾਤਾ ਵਾ। ਰਾਜੀਨਾਮਾ ਕੀਤਾ, 4 ਲੱਖ ਉਹਨਾਂ ਨੇ ਦਿੱਤਾ, ਪੁਲਿਸ ਵਾਲਿਆਂ ਨੂੰ ਦੱਸਾਣੇ ਆ।
ਆਏ ਕੋਠੀ ਵਾਲੇ ਨੇ ਡਾਕਟਰ ਨੂੰ 10 ਲੱਖ ਰੁਪਇਆ ਦਿੱਤਾ, 10 ਲੱਖ, ਜੋ ਮੈਂ ਕਹਿੰਨੀ ਆ 10 ਲੱਖ ਰੁਪਇਆ ਕੋਠੀ ਵਾਲੇ ਨੇ ਦਿੱਤਾ ਉਹਨੂੰ।
ਪੁਲਿਸ ਵਾਲੇ ਖਾ ਗਏ 4 ਤੁਹਾਡੀ ਮੰਗ ਕੀ?
ਸਾਡੀ ਮੰਗ ਆ।
ਸਾਡੀ ਮੰਗ ਇਹ
ਅਸੀਂ ਪੋਸਟਮਾਰਟਮ ਨਹੀਂ ਕਰਾਉਣਾ।
ਅਸੀਂ ਨਹੀਂ ਪੋਸਟਮਾਰਟਮ ਕੋਈ ਵੀ ਕਰਾਉਣਾ, ਸਾਡਾ ਤਾਂ ਮੁੰਡਾ।
ਅਸੀਂ ਸ਼ਿਸ਼ਕਾਰ
ਕਾਰਵਾਈ ਕੋਈ ਨਹੀਂ ਕਰਨਾ ਆਪਾਂ ਬਸ। ਉਧਰ ਭਾਜੀ ਉਹ ਵੇਖੋ, ਆਹ ਵੇਖੋ, ਇਧਰ ਵੇਖੋ, ਆ ਕਹਿਣ ਨਹੀਂ ਮੈਂ ਰਹਿਣਾ ਨਹੀਂ।
ਆਪਣੇ ਘਰ ਵਾਲੇ ਦਾ ਪੋਸਟਮਾਰਟਮ ਨਹੀਂ ਹੁੰਦਾ। ਜੇ ਮੇਰੇ ਘਰ ਵਾਲੇ ਦਾ ਪੋਸਟਮਾਰਟਮ ਹੋਇਆ, ਮੈਂ ਇਹਨਾਂ ਦੀ ਗੱਡੀ ਥੱਲੇ ਆ ਕੇ ਮਰੂੰਗੀ। ਮੇਰੇ ਘਰ ਵਾਲੇ ਦਾ ਨਾਂ ਨਹੀਂ
ਪੋਸਟਮਾਰਟਮ ਕਿਉਂ ਨਹੀਂ ਚਾਹੁੰਦੇ ਤੁਸੀਂ?
ਮੈਂ ਨਹੀਂ ਕਰਾਉਣਾ, ਮੇਰੇ 2 ਦਿਨ ਹੋ ਗਏ ਉਹਨੂੰ।
2 ਦਿਨ ਮਸ਼ੀਨ 'ਚ
ਕਿਉਂ ਖਰਾਬ ਕਰਨਾ ਹੈ?
ਇਹ ਪਹਿਲਾਂ ਸਾਨੂੰ ਆਂਦੇ ਵੀ ਤੁਸੀਂ ਉੱਦਾਂ ਲੈ ਜਾਓ, ਹੁਣ ਆਂਦੇ ਆ ਪੋਸਟਮਾਰਟਮ ਕਰਾਓ।
ਪਹਿਲਾਂ ਪਤਾ ਕੀ ਆਂਦੇ? ਚੁੱਪ ਕਰ। ਜਦੋਂ ਮੁੰਡਾ ਲੈ ਕੇ ਆਇਆ, ਪੁਲਿਸ ਦੇ ਕਰੋ ਰਿਪੋਰਟ, ਤੁਹਾਨੂੰ ਬੜਾ ਫਾਇਦਾ ਹੋਊਗਾ। ਪੁਲਿਸ ਦੇ ਕਰੋ। ਕੰਜਰਾ, ਫਾਇਦਾ ਤਾਂ ਤੈਨੂੰ ਵੀ ਬੜਾ ਹੋਣਾ ਹੈਗਾ।
ਮੇਰੇ ਕੋਲ ਕੋਈ ਕਾਰਵਾਈ ਨਹੀਂ, ਬਸ ਮੇਰੇ ਘਰ ਵਾਲੇ ਦਾ ਪੋਸਟਮਾਰਟਮ ਨਹੀਂ ਹੋਣ ਦੇਣਾ ਬਸ।
ਤੇ ਹੋਇਆ ਕਿੱਦਾਂ ਸੀ, ਤੁਹਾਨੂੰ ਪਤਾ ਹਾਦਸਾ ਹੋਇਆ ਕਿੱਦਾਂ?
ਨਹੀਂ ਮੈਨੂੰ ਪਤਾ, ਕੰਮ ਤੇ ਗਿਆ ਸੀ, ਮੈਨੂੰ ਫੋਨ ਆਇਆ।
ਕੰਮ ਤੇ ਗਏ ਸੀ ਭਾਜੀ, ਮੇਰਾ ਵੱਡਾ ਭਰਾ ਆ, ਕੰਮ ਤੇ ਗਏ ਤੇ ਦੋ ਬੰਦੇ ਨਾਲ ਉਹਨਾਂ ਦਿਹਾੜੀ ਤੇ ਖੜੇ ਸੀ। ਇਹ ਥੱਲੇ ਨਾ ਟਰਾਲੀ ਲਾਈ ਸੀ, ਅੱਧੀ ਟਰਾਲੀ ਭਰ ਗਈ, ਉਹ ਟਰੈਕਟਰ ਪਾਉਣ ਡਿਆ। ਫਿਰ ਉਹਨਾਂ ਨੂੰ ਪਤਾ ਨਹੀਂ ਲੱਗਾ ਬੰਦਿਆਂ ਨੂੰ, ਤੇ ਉਹਨਾਂ ਨੇ ਉੱਤੋਂ ਟੋਕਰੀ ਸੁੱਟੀ ਤੇ ਸਿਰ 'ਚ ਵੱਜ ਗਈ। ਉੱਥੇ ਵੱਡਾ ਪੱਥਰ ਵੱਜਾ ਤੇ ਉਹਦੀ ਉੱਥੇ ਖਤਮ ਹੋ ਗਿਆ। ਫਿਰ ਆ ਕੇ ਬੰਦਿਆਂ ਨੇ ਉੱਥੇ ਲਾਗੇ ਬਿਲਡਿੰਗ ਵਾਲਿਆਂ ਨੇ ਨਾ ਹਸਪਤਾਲ ਦਾਖਲ ਕਰਾਇਆ ਤੇ ਉਹ ਆਂਦੇ ਅਸੀਂ ਤੇ ਕਿਹਾ ਵੀ ਇਹਨਾਂ ਨੇ ਮਰਿਆ ਮਸ਼ੀਨ ਚਲਾਤਾ।
ਇਹਨਾਂ ਨੇ ਮਰਿਆ ਲਾਸ਼
ਮਤਲਬ ਕਿ ਲਾਸ਼ ਦਾ ਟ੍ਰੀਟਮੈਂਟ ਕਰਦੇ ਰਹੇ?
ਨਹੀਂ, ਕੋਈ ਇਹਨਾਂ ਨੇ ਦਵਾਈ ਵੀ ਨਹੀਂ, ਇਹਨਾਂ ਨੇ ਇੱਕ ਦਵਾਈ ਵੀ ਨਹੀਂ ਦਿੱਤੀ ਇਹਨਾਂ ਨੂੰ ਤੇ ਬਸ ਉਹਨਾਂ ਨੇ ਛੇ
ਹੁਣ ਚੁੱਪ ਹੋ ਜਾ। ਨਾ ਤੇ ਉਹਦੇ ਅੰਦਰ ਟੀਕਾ ਜਾਂਦਾ ਹੀ, ਨਾ ਗਲੂਕੋਸ਼, ਉਦਾਂ ਹੀ ਮਸ਼ੀਨਾਂ ਹੀ ਵਾਈ ਕਰੀ ਗਿਆ ਹੋ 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 ਹੋ।
ਸਹੀ ਕਹਿਣ ਡਈ ਭਾਬੀ।
2 ਦਿਨ ਭਾਈ 2 ਦਿਨ ਮੂੰਹ 'ਚੋਂ ਬਲੱਡ ਵਗਦਾ ਰਿਹਾ, ਕੋਈ ਮੈਡੀਸਿਨ ਨਹੀਂ ਦਿੱਤੀ ਤੇ ਇਹਨਾਂ ਨੇ।
ਬਾਹਰ ਆਂਦਾ ਈ। ਬਾਹਰ ਆਂਦਾ ਈ।
ਫੇਰ ਪਤਾ ਕੀ ਆਂਦੇ? ਚੁੱਪ ਹੋ ਜਾਵੇ। ਆਂਦਾ ਉੱਥੇ ਦਰਖਾਸਤ ਦਵ, ਰਿਪੋਰਟ ਕਰੋ ਪੁਲਿਸ ਵਾਲਿਆਂ ਦੇ।
ਤੇ ਕੀਤੀ ਸੀ ਤੁਸੀਂ ਪੁਲਿਸ ਵਾਲਿਆਂ ਰਿਪੋਰਟ?
ਤੇ ਫਿਰ ਉਹਨਾਂ ਨੇ ਕਿਹਾ ਤੇ ਫਿਰ ਸਾਨੂੰ ਕਰਨੀ ਪਈ, ਨਹੀਂ ਤੇ ਤੁਹਾਨੂੰ ਕੋਈ ਉਹਨਾਂ ਨੂੰ ਕੁਛ ਵੀ ਨਹੀਂ ਕਿਹਾ, ਉਹਨਾਂ ਕੀ ਕਹਿਣਾ ਸੀਗਾ?
ਨੇ ਕੀ ਆਖਿਆ?
ਰਾਜੀਨਾਮਾ ਕਰਾਤਾ ਵਾ, ਹੁਣ ਉਹ ਆਂਦਾ ਵਾ ਵੀ ਸਭ ਕੁਝ ਹੋ ਗਿਆ।
ਰਾਜੀਨਾਮਾ ਹੋ ਗਿਆ ਵਾ?
ਹਾਂ, ਸਭ ਕੁਝ ਹੋ ਗਿਆ।
ਪੁੱਛਿਆ।
ਨਾਲ ਕੀਤਾ ਰਾਜੀਨਾਮਾ?
ਮੇਰੇ ਤੋਂ ਨਹੀਂ ਪੁੱਛਿਆ।
ਜੀਆਂ ਨਾਲ ਹੀ ਕਿ ਪਰਿਵਾਰ ਨਾਲ ਹੀ?
ਪਰਿਵਾਰ ਉਹ ਜਿਨ੍ਹਾਂ ਦੀ ਕੋਠੀ 'ਚ ਹੋਇਆ ਨਾ, ਜਿਨ੍ਹਾਂ ਦੀ ਕੋਠੀ 'ਚ ਹੋਇਆ ਵਾ ਹਾਦਸਾ ਹੋਇਆ ਵਾ, ਉਹਨਾਂ ਨਾਲ ਰਾਜੀਨਾਮਾ ਹੋ ਗਿਆ ਵਾ।
ਨਾਲ ਨਹੀਂ ਕੀਤਾ ਭਾਜੀ।
ਇਹ ਪੁਲਿਸ ਵਾਲੇ ਨਹੀਂ ਉਹਨਾਂ ਨੂੰ ਜਾਣ ਦੇਣ ਦੇ।
ਇਹ ਕਹਿੰਦੇ ਪੋਸਟਮਾਰਟਮ ਕਰਵਾ।
ਪੋਸਟਮਾਰਟਮ ਦੇ ਕਰਵਾਓ, ਸਾਨੂੰ ਨਹੀਂ ਕੋਈ ਹੈਗੀ ਗੱਲ ਤੇ ਇਹ ਗੱਲ ਹੀ ਕਹਿੰਦੇ ਆ। ਧੋਖੇ ਨਾਲ ਇਹਨਾਂ ਨੇ ਸਾਈਨ ਕਰਾਏ ਆ।
ਅਸੀਂ ਬਸ ਆਪਣੀ ਡੈੱਡ ਬੋਡੀ ਦਾ ਪੋਸਟਮਾਰਟਮ ਨਹੀਂ ਕਰਵਾਉਣਾ।
ਨਹੀਂ ਕਰਾਉਣਾ ਇਹ।
ਗੱਲ ਮੁੱਕੀ।
ਕੱਲ ਇੱਕ ਬਿਲਡਿੰਗ ਬਣ ਰਹੀ ਸੀ, ਉਹ ਇਸੇ ਰੋਡ ਦੇ ਉੱਤੇ ਹੀ ਅੱਗੇ ਜਾ ਕੇ ਹੈ ਤੇ ਉਹਦੇ ਵਿੱਚ ਇੱਕ ਲੜਕਾ ਸੀ, ਉਹਦੇ ਉੱਤੋਂ ਕੁਝ ਮਲਬਾ ਸੁੱਟਿਆ ਜਿਹੜਾ ਉਹਦੇ ਸਿਰ ਵਿੱਚ ਵੱਜਾ, ਉਹਦੀ ਡੈਥ ਹੋ ਗਈ। ਇਹਨਾਂ ਨੇ ਉਸ ਸਬੰਧ ਵਿੱਚ ਬਾਹਰੋਂ ਬਾਹਰ ਹੀ ਆਪਸ ਦੇ ਵਿੱਚ ਕੋਈ ਰਾਜੀਨਾਮਾ ਕੀਤਾ, ਜਿਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹੈਗੀ। ਪਰ ਕਿਸੇ ਦੀ ਵੀ ਅਨਨੈਚੁਰਲ ਡੈਥ ਹੁੰਦੀ ਆ ਤੇ ਉਹਦਾ ਪੋਸਟਮਾਰਟਮ ਕਰਾਉਣਾ ਬਹੁਤ ਜ਼ਰੂਰੀ ਆ। ਉਹਦੇ ਵਿੱਚ ਕਈ ਕਾਨੂੰਨੀ ਅੜਚਨਾਂ ਜਿਹੜੀਆਂ ਆਉਂਦੀਆਂ ਨੇ, ਇਹਨਾਂ ਨੂੰ ਉਹਦੇ ਤੋਂ ਜਾਣੂ ਕਰਵਾਇਆ ਗਿਆ ਹੈ। ਇਹਨਾਂ ਦੇ ਜਿਹੜੇ ਮੋਹਤਬਰ ਬੰਦੇ ਨੇ, ਉਹਨਾਂ ਨੇ ਵੀ ਇਹਨਾਂ ਨੂੰ ਸਮਝਾਇਆ ਹੈ ਵੀ ਇਹ ਕਾਨੂੰਨੀ ਪ੍ਰਕਿਰਿਆ ਹੈ, ਇਹਦੇ ਵਿੱਚੋਂ ਲੰਘਣਾ ਪੈਣਾ ਹੈ, ਵੀ ਇਹ ਕੰਮ ਤਾਂ ਜੋ 174 ਆ ਇਹ ਹੋਣਾ ਹੈ। ਬਟ ਇਹ ਕੁਝ ਲੋਕ ਜਿਹੜੇ ਨੇ ਉਹ ਇਹਨੂੰ ਡੱਕ ਰਹੇ ਨੇ ਤੇ ਰੌਲਾ ਪਾ ਰਹੇ ਨੇ।
ਪਰ ਉਹਨਾਂ ਵੱਲੋਂ ਹਸਪੀਟਲ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਬੰਦਾ ਡੈੱਡ ਹੈਗਾ, ਡੈੱਡ ਬੰਦੇ ਦੇ ਵਿੱਚ ਟ੍ਰੀਟਮੈਂਟ ਕਰ ਰਹੇ ਆ।
ਉਹ ਹਸਪੀਟਲ ਦੱਸੇਗਾ, ਉਹਦੇ ਬਾਰੇ ਸਾਨੂੰ ਨਹੀਂ ਪਤਾ।
ਤੇ ਜਿਹੜਾ ਸਰ ਰਾਜੀਨਾਮਾ ਹੋਇਆ ਥਾਣੇ 'ਚ ਹੋਇਆ ਸੀ ਇਹਨਾਂ ਦਾ ਜਾਂ ਬਾਹਰ ਹੋਇਆ ਸੀ?
ਨਹੀਂ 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 ਨਹੀਂ, ਸਾਨੂੰ ਨਹੀਂ ਪਤਾ। ਸਾਨੂੰ ਇੰਨਾ ਹੀ ਇਹਨਾਂ ਨੇ ਹੀ ਦੱਸਿਆ ਕਿ ਰਾਏ ਸਾਡੇ ਥਾਣੇ 'ਚ ਕੋਈ ਨਹੀਂ ਹੋਇਆ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਤਾਂ ਜੋ ਕਾਨੂੰਨੀ ਪ੍ਰਕਿਰਿਆ ਹੈ, ਇਹਦੀ ਅਨਨੈਚੁਰਲ ਡੈਥ ਹੈ, ਇਹਦੀ ਮਲਬਾ ਡਿੱਗਣ ਕਰਕੇ, ਇਹਦੇ ਸਿਰ 'ਚ ਸੱਟ ਲੱਗਣ ਕਰਕੇ ਜਿਹੜੀ ਆ ਇਹ ਡੈਥ ਹੋਈ ਆ। ਉਹਦੀ ਕਾਨੂੰਨ ਮੁਤਾਬਕ ਜਿਹੜੀ 174 174 ਦੀ ਕਾਰਵਾਈ ਕਰਵਾ ਕੇ ਪੋਸਟਮਾਰਟਮ ਕਰਵਾਉਣਾ ਹੈ। ਅਸੀਂ ਤੇ ਉਨੀ ਗੱਲ ਹੀ ਕਹਿ ਰਹੇ ਹਾਂ ਔਰ ਬਹੁਤ ਪਿਆਰ ਨਾਲ ਤੇ ਰਿਸਪੈਕਟਫੁਲੀ ਇਹਨਾਂ ਨੂੰ ਸਮਝਾ ਰਹੇ ਹਾਂ। ਪਰ ਜਿਹੜੇ ਇਹਨਾਂ ਦੇ ਮੋਤਬਰ ਨੇ ਆ ਲਾਗੇ ਖੜੇ ਨੇ, ਇਹ ਤੇ ਸਮਝ ਰਹੇ ਨੇ ਇਸ ਗੱਲ ਨੂੰ ਕਿ ਇਹ ਜ਼ਰੂਰੀ ਆ। ਉਹਨਾਂ ਨੇ ਇਹਨਾਂ ਨੂੰ ਹੀ ਸਮਝਾਇਆ, ਇਹਨਾਂ ਦੇ ਮੋਤਬਰਾਂ ਨੂੰ, ਪਰ ਇਹ ਕੁਝ ਵਿੱਚੋਂ ਹੈਗੇ ਨੇ ਜਿਹੜੇ ਨਹੀਂ ਸਮਝ ਰਹੇ।